ਗਰਬ ਕਰਤ ਹੈ
ਹੈ ਦੇਖੋ ਛਿਨ ਮੈਂ ਮੀਤ
ਛੈ ਮੈਂ ਪ੍ਰਾਨੀ ਹਰ
ਜਸ ਕਰਿਓ ਜਗ ਜੀਤ।
ਨਾਨਕ ਤਹ ਜਗ ਜਹ ਘਟ ਸਿਮਰਨ
ਰਾਮ ਕੋ ਮੁਕਤਾ ਜਾਨ ਅੰਤਰ ਨਹੀਂ ਸਾਚੀ ਮਾਨ।
ਓ ਨਰ ਮੁਕਤ ਤਹ ਨਰ ਹਰਿ ਨਾਨਕ ਏਕ ਭਗਤ ਭਗਵਾਨ ਮੈਂ ਪ੍ਰਾਨੀ
ਭਗਵਾਨ ਨੀਕੈ ਨਾਹੀ ਮਨ ਤੂੰ ਕਰਸਾਨ।
ਜੈਸੀ ਸੂਖ ਨਾਨਕ
ਮਾਨੋ ਤਾਈ ਤਨ
ਸੁਆਮੀ ਕੋ ਬ੍ਰਜ
ਜੋ ਸਦਾ ਭਗਤ ਨਹੀਂ ਮਿਤ
ਸਵਾਨ ਭਗਤ ਨਾਨਕ ਇਹ ਬਿਧ
ਹਰ ਭਜੋ ਇਕ ਚਿਤ।
ਇਕ ਮਨ ਹੋਏ ਇਕ ਤੀਰਥ
ਬਰਤ ਅਰ ਦਾਨ ਕਰ
ਮਨ ਮੈਂ
ਮੈਂ ਧਰੈ ਆਨ।
ਨਾਨਕ
ਨੀਵਲ ਜਾਤ ਤੈ ਚੜੈ ਇਸ਼ਨਾਨ।
ਜਾਂ ਕੁੰਚ ਸਿਰ ਕੰਪਿਓ
ਪਿਓ ਪਗ ਡਗਮਗੇ ਜੋਤ ਦੇਹੀਨ।
ਨੈਣ ਕਹੋ ਨਾਨਕ
ਇਹ ਬਿਦ ਪਈ ਹਰ ਰਸ ਲੀਨ।
ਕਉ ਨ ਹਰ ਨਿਜ ਕਰ ਦੇਖਿਓ
ਜਗਤ ਮੈਂ ਕਾਹੂ ਕੋ ਨਾਹੀ।
ਕੋ ਕਾਹੂ ਨਾਨਕ
ਥਿਰ ਹਰ ਭਗਤ ਹੈ ਮਨ ਮਾਹੀ।
ਤੈ ਰਾਖੋ ਜਗ ਰਚਨਾ
ਨਾ ਸਭ ਝੂਠ ਹੈ ਹੋਰੇ ਮੀਤ।
ਰਾਮ ਲਿਹੋ ਕਹਿ ਨਾਨਕ ਥਿਰ ਨਾ ਜਾਵਾਲੂ
ਨਾ ਰਹੈ ਕੀ ਪ੍ਰੀਤ।
ਰਾਮ ਗਇਓ
ਰਾਵਣ ਗਇਓ ਬਹੁ ਪਰਵਾਰ।
ਕੋ ਕਹੋ ਨਾਨਕ ਸਪਨੀ
ਥਿਰ ਰਚ ਨਹੀਂ ਜੋ ਸੰਸਾਰ।
ਚਿੰਤਾ
ਤਾਕੀ ਕੀਜੀਐ ਹੋਈ।
ਅਨਹੋਰੀ ਇਹ ਮਾਰਗ
ਸੰਸਾਰ ਕੋ ਥਿਰ ਨਹੀਂ ਕੋਈ।
ਨਾਨਕ ਸੋ ਉਪਜੋ
ਬਿਨ ਸਰੈ ਆਜ ਕੈ ਕਾਲ।
ਅਰੋ ਨਾਨਕ
ਹਰਿ ਗੁਣ ਗਾਈ ਸਗਲ ਜੰਜਾਲ।
ਨਾਨਕ ਮਾਲਕ ਤਸੋ
ਬੰਧਨ ਭਈ
ਕਬੂ ਨ
ਆਜੋ ਜੀ, ਆਜੋ।
ਹੋ ਦਰਬਾਰੀ।
ਹਾਂ।
ਕਹੋ ਨਾਨਕ
ਹਰ
ਬਲ ਮੋਆ ਬੰਧਨ ਸਭ
ਨਾਨਕ ਸਭ ਕਿਛ ਤੁਮਰੈ ਹਾਥ ਮੈਂ ਹੋ ਤਰਵਾਈ।
ਸੰਕਟ
ਕਰ ਭਜ ਗਈ
ਕੋ ਨ
ਇੱਧਰ ਮੂਹਰੇ ਆ ਜਾ।
ਵਾਹਿਗੁਰੂ ਜੀ ਕੀ ਫਤਿਹ। ਹੋਰ ਚੜ੍ਹਦੀ ਕਲਾ ਬਾਈ, ਚੜ੍ਹਦੀ ਕਲਾ।
ਤਨ ਮਨ ਕੀਰੈ ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਮਹਲਾ ਰਾਗ ਬਸੰਤ ਪੰਜ ਬਰੰਗਣ ਗਾਮੈ ਲਾਪੇ ਅਠ ਨੰਦਨ ਪ੍ਰਥਮ ਰਾਗ ਤਾਰੂ ਕਰਹੀ ਪੰਚ ਰਾਗਣੀ ਸੰਗ ਤੁਰਹੀ ਪ੍ਰਥਮ ਧਾਰ ਗਲਾ ਵਲੀ ਬਨਿਆ ਕੀ ਗਾਵੀ ਬੰਗਲੀ ਗਣਸ ਕੀ ਕੀ ਪਈਵਾਰੀ ਰੂਪੀ ਪੰਜ ਨਾਰੀ ਪੰਚਮ ਹਰ ਕ੍ਰਿ ਸੁਣਾਵਈ ਬੰਗਾਲਮ ਮਧੁ ਮਾਧਵ ਗਾਵੇ ਲਾਲ।
ਵਾਹਿਗੁਰੂ ਵਾਹਿਗੁਰੂ ਜੀ, ਵਾਹਿਗੁਰੂ ਵਾਹਿਗੁਰੂ ਸਾਹਿਬ ਜੀਓ। ਤੀਨੇ ਤਾਪ ਨਿਵਾਰਨ ਹਾਰਾ, ਦੁਖਨ ਤਾ ਸੁਖ ਰਾਸ, ਤਾ ਕੋ ਵਿਘਨ ਨ ਕੋ ਲਾਗੈ। ਜਾ ਕੀ ਪ੍ਰਭ ਆਗੇ ਅਰਦਾਸ। ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰੀਤਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਈ, ਫਿਰ ਅੰਗਦ ਗੁਰੂ ਤੇ ਅਮਰਦਾਸ ਰਾਮਦਾਸ ਹੈ ਹੋਈ ਸਹਾਈ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਆ ਕਰਨ ਉਨ ਆਵੇ ਧਾਈ, ਸਭ ਥਾਈ ਹੋਏ ਸਹਾਇ। ਦਸਵਾਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਪੰਥ ਦੇ ਵਾਲੀ, ਧਰਮ ਦੇ ਰਾਖੇ, ਸ਼ਮਸ਼ੇਰੇ ਪਿਤਾ, ਸਰਬੰਸਦਾਨੀ ਸਤਿਗੁਰੂ, ਸਭ ਥਾਈ ਹੋਈ ਸਹਾਇ। ਦਸਾਂ ਪਾਤਸ਼ਾਹੀਆਂ ਜੀ ਦੀ ਆਤਮਿਕ ਜੋਤ, ਗੁਰਤਾ ਗੱਦੀ ਤੇ ਵਿਰਾਜਮਾਨ ਸਤਿਗੁਰੂ, ਚਵਰ ਛਤਰ ਤਖਤ ਦੇ ਮਾਲਕ, ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਾਠ ਦਰਸ਼ਨ ਉਪਦੇਸ਼ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ ਜੀ।
ਵਾਹਿਗੁਰੂ।
ਸਤਿਗੁਰਾਂ ਦੇ ਸਾਜ ਕੇ ਨਿਵਾਜੇ ਹੋਏ ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਚਾਲੀਆਂ ਮੁਕਤਿਆਂ, ਹਠੀਆਂ, ਜਪੀਆਂ, ਤਪੀਆਂ, ਜਿਨ੍ਹਾਂ ਤੇਰਾ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਤੇਗ ਵਾਹੀ, ਦੇਖ ਸੁਣ ਕੇ ਅਣਡਿਠ ਕੀਤਾ, ਤਿਨਾਂ ਪਿਆਰਿਆਂ ਸਚਿਆਰਿਆਂ ਦੀ ਪਾਵਨ ਪਵਿੱਤਰ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ ਜੀ।
ਵਾਹਿਗੁਰੂ।
ਪੰਜਾਂ ਤਖਤਾਂ, ਸਰਬੱਤ ਗੁਰਦੁਆਰਿਆਂ ਜੀ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ ਜੀ।
ਵਾਹਿਗੁਰੂ।
ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਸਦਾ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਨਾਮ ਚਿਤਾਵੇ ਚਿਤਾਵਨ ਕਾ ਸਦਕਾ ਸਰਬ ਸੁਖ ਹੋਵੇ। ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰੱਛਿਆ ਰਿਆਇਤ। ਦੇਗ ਤੇਗ ਫਤਿਹ ਬਿਰਦ ਕੀ ਪੈਜ ਪੰਥ ਕੀ ਜੀਤ। ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਵਾਲੇ ਬੋਲੋ ਜੀ।
ਵਾਹਿਗੁਰੂ।
ਵਾਹਿਗੁਰੂ ਜੀ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ, ਚੌਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ ਹੋਵੇ ਧਰਮ ਕਾ ਜੈਕਾਰ। ਖਾਲਸਾ ਜੀ ਬੋਲੋ ਜੀ।
ਵਾਹਿਗੁਰੂ।
ਵਾਹਿਗੁਰੂ ਜੀ। ਆਪ ਜੀ ਦੇ ਸਿੱਖਾਂ ਦਾ ਮਨ ਨੀਵਾ ਮੱਤ ਉੱਚੀ ਮੱਤ ਦਾ ਰਾਖਾ ਆਪ ਅਕਾਲ ਪੁਰਖ ਵਾਹਿਗੁਰੂ, ਹੇ ਅਕਾਲ ਪੁਰਖ ਵਾਹਿਗੁਰੂ, ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀ। ਉਹ ਸ੍ਰੀ ਨਨਕਾਣਾ ਸਾਹਿਬ ਜੀ ਤੋਂ ਲੈ ਕਰਕੇ ਹੋਰ ਗੁਰਦੁਆਰਿਆਂ ਗੁਰਧਾਮਾਂ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ ਜੀ, ਖੁੱਲੇ ਦਰਸ਼ਨ ਦੀਦਾਰ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣਿਆਂ ਦੇ ਮਾਣ ਸਤਿਗੁਰੂ, ਨਿਤਾਣਿਆਂ ਦੇ ਤਾਣ ਸਤਿਗੁਰੂ, ਨਿਓਟਿਆਂ ਦੀ ਓਟ ਸਤਿਗੁਰੂ, ਨਿਆਸਰਿਆਂ ਦਾ ਆਸਰਾ ਸਤਿਗੁਰੂ, ਦੀਨਾ ਬੰਧੂ ਗੁਰਤਾ ਗੱਦੀ ਦੇ ਵਿਰਾਜਮਾਨ ਸਤਿਗੁਰੂ, ਧੰਨ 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 ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ, ਧੰਨ ਧੰਨ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ। ਆਪ ਜੀ ਦੀ ਆਗਿਆ ਦੇ ਅਨੁਸਾਰ ਹਰ ਸਾਲ ਦੀ ਤਰ੍ਹਾਂ ਸਾਲਾਨਾ ਜੋੜ ਮੇਲਿਆਂ ਨੂੰ ਮੁੱਖ ਰੱਖਦੇ ਹੋਏ ਸਤਿਗੁਰੂ ਜੀ, ਮਾਤਾ ਗੁਜਰ ਕੌਰ ਜੀ, ਸਾਹਿਬ ਬਾਬਾ ਅਜੀਤ ਸਿੰਘ ਜੀ, ਸਾਹਿਬ ਬਾਬਾ ਜੁਝਾਰ ਸਿੰਘ ਜੀ, ਸਾਹਿਬ ਬਾਬਾ ਜੋਰਾਵਰ ਸਿੰਘ ਜੀ, ਸਾਹਿਬ ਬਾਬਾ ਫਤਿਹ ਸਿੰਘ ਜੀ, ਸਮੂਹ ਸ਼ਹੀਦਾਂ ਸਿੰਘਾਂ ਸਿੰਘਣੀਆਂ ਭੁਜੰਗੀਆਂ ਗੁਰਮੁਖਾਂ ਯੋਧਿਆਂ ਸੂਰਬੀਰਾਂ ਦੀਆਂ ਯਾਦਾਂ ਨੂੰ ਮੁੱਖ ਰੱਖਦੇ ਹੋਏ ਮਹਾਰਾਜ ਨਗਰ ਨਾਗਰਾ ਦੀ ਸੰਗਤ ਵੱਲੋਂ ਆਪ ਜੀ ਦੇ ਇਸ ਸਥਾਨ ਤੇ ਗਰੀਬ ਨਵਾਜ ਸਾਰੀਆਂ ਸੰਗਤਾਂ ਵੱਲੋਂ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ ਦੇ ਮਹਾਵਾਕਾਂ ਦੇ ਅਨੁਸਾਰ ਸੱਚੇ ਪਾਤਸ਼ਾਹ ਜੀ ਆਪ ਜੀ ਦੇ ਗਰੀਬ ਨਵਾਜ ਸ੍ਰੀ ਅਖੰਡ ਪਾਠ ਸਾਹਿਬ ਜੀ ਆਰੰਭ ਕੀਤੇ ਗਏ। ਆਪ ਜੀ ਦੀ ਆਗਿਆ ਦੇ ਅਨੁਸਾਰ ਇਸ ਸਮੇਂ ਭੋਗ ਪਾਏ ਗਏ ਹਨ। ਤਿੰਨ ਦਿਨਾਂ ਤੋਂ ਲੈ ਕਰਕੇ ਗੁਰਬਾਣੀ ਪੜ੍ਹਦੇ ਹਾਂ, ਗੁਰਬਾਣੀ ਸੁਣਦੇ ਹਾਂ, ਸੇਵਾ ਕਰਦੇ ਹਾਂ। ਗਰੀਬ ਨਵਾਜ ਪਾਤਸ਼ਾਹ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਗਲਤੀਆਂ ਤਰੁੱਟੀਆਂ ਹੁੰਦੀਆਂ ਨੇ, ਖਿਮਾ ਕਰਿਓ ਜੀ। ਅੱਗੇ ਤੋਂ ਸੁਮੱਤ ਦੇਣੀ, ਸੋਧ ਦੇਣੀ, ਗੁਰਬਾਣੀ ਪੜ੍ਹਨ ਸੁਣਨ ਸੇਵਾ ਕਰਨ ਦਾ ਆਪ ਜੀ ਨੇ ਬਲ ਉਦਮ ਦੇਣਾ। ਪੜ੍ਹੀ ਸੁਣੀ ਗੁਰਬਾਣੀ ਦਰ ਆਈਆਂ ਸੰਗਤਾਂ ਦੇ, ਸਿੰਘਾਂ ਪਿਆਰਿਆਂ ਦੇ, ਵਿਦਿਆਲੇ ਦੇ ਵਿਦਿਆਰਥੀਆਂ ਦੇ ਹਿਰਦੇ ਤੇ ਵਸਾਓ। ਦਰੋਂ ਘਰੋਂ ਗੁਰਸਿੱਖੀ ਜੀਵਨ ਬਖਸ਼ੋ। ਗੁਰਬਾਣੀ ਪੜ੍ਹੀ ਸੁਣੀ ਦਾ ਮਹਾਤਮ ਸਾਰੇ ਨਗਰਾਂ ਦੇ ਵਿੱਚ ਸੁਖ ਸ਼ਾਂਤੀ ਵਰਤਾਉਣੀ ਮਹਾਰਾਜ, ਅੰਨ ਧਨ ਦੇ ਵਾਧੇ ਕਰਨੇ, ਮਾਲੀ ਤੇ ਮਨੁੱਖੀ ਤੰਦਰੁਸਤੀਆਂ ਦੇਣੀਆਂ। ਗਰੀਬ ਨਵਾਜ ਜੀਓ, ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬਹੂ ਨਾ ਛੇੜ ਛਾਡੈ ਖੇਤ ਦੇ ਮਹਾਵਾਕਾਂ ਦੇ ਅਨੁਸਾਰ ਹਰ ਸਾਲ ਦੀ ਤਰ੍ਹਾਂ ਗਰੀਬ ਨਵਾਜ ਸ਼ਹਾਦਤਾਂ ਨੂੰ ਮੁੱਖ ਰੱਖਦੇ ਹੋਏ ਨਗਰ ਨਾਗਰਾ ਦੀ ਸੰਗਤ ਵੱਲੋਂ ਉਦਮ ਉਪਰਾਲੇ ਕੀਤੇ ਜਾਂਦੇ ਨੇ। ਆਪ ਜੀ ਦੀ ਆਗਿਆ ਦੇ ਅਨੁਸਾਰ ਮਹਾਰਾਜ ਇਹ ਕਾਰਜ ਹੋਇਆ ਹੈ। ਗਰੀਬ ਨਵਾਜ ਸੱਚੇ ਪਾਤਸ਼ਾਹ ਜੀ ਸਾਰੀਆਂ ਸੰਗਤਾਂ ਵੱਲੋਂ ਆਪ ਜੀ ਨੂੰ ਬੜੇ ਸੋਹਣੇ ਸੁੰਦਰ ਪੋਸ਼ਾਕੇ ਪਹਿਨਾਏ ਗਏ ਨੇ, ਸੁੱਚੇ ਜਾਣ ਕੇ ਅੰਗੀਕਾਰ ਕਰੋ। ਸੇਵਕਾਂ ਦੇ ਪਰਦੇ ਕੱਜਣੇ ਮਹਾਰਾਜ ਤੇ ਸੰਗਤਾਂ ਦੇ ਤਿਲ ਫੁੱਲ ਦੇ ਵਿੱਚੋਂ ਆਪ ਜੀ ਦੇ ਦਰ ਤੇ ਪੰਚਮ ਤਿਹਾਵਲ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਗੁਰੂ ਕਾ ਲੰਗਰ ਸਜ ਕੇ ਆਇਆ ਹੈ। ਆਪ ਜੀ ਕਿਰਪਾ ਕਰੋ ਜੀ। ਅੰਤ ਪ੍ਰਕਾਰ ਭੋਜਨ ਬਹੁ ਕੀਏ ਬਹੁ ਵਿੰਜਨ ਕਈ ਕਾਕ ਸਰ ਸੋਚ ਪਵਿੱਤਰਾ ਗੁਣ ਲਾਗੂ ਭੋਗ ਹਰ।
ਮਿਟਾਏ।
ਆਪ ਜੀ ਨੂੰ ਭੋਗ ਲੱਗੇ, ਪ੍ਰਵਾਨ ਹੋਆ ਪ੍ਰਸ਼ਾਦ ਗੁਰੂ ਕਾ ਲੰਗਰ ਸੰਗਤਾਂ ਦੇ ਵਿੱਚ ਵਰਤਾਉਣ ਦੀ ਆਗਿਆ ਹੋਵੇ। ਜੋ ਜੀ ਛਕੇ ਸੋ ਆਪ ਜੀ ਦਾ ਨਾਮ ਜਪੇ। ਸਤਿਗੁਰੂ ਗਰੀਬ ਨਵਾਜ ਸੇਵਕਾਂ ਦੀ ਕੀਤੀ ਹੋਈ ਸੇਵਾ, ਸੰਗਤਾਂ ਦੀ ਕੀਤੀ ਹੋਈ ਸੇਵਾ ਆਪ ਜੀ ਦੇ ਦਰ ਤੇ ਪ੍ਰਵਾਨ ਕਰਨੀ। ਸਤਿਗੁਰੂ ਬੇਅੰਤ ਸੰਗਤਾਂ ਨੇ ਹਾਜ਼ਰੀਆਂ ਭਰੀਆਂ ਨੇ, ਸਭ ਸੰਗਤਾਂ ਦੀਆਂ ਹਾਜ਼ਰੀਆਂ ਦਰ ਪ੍ਰਵਾਨ ਕਰੋ, ਤਿਲ ਫੁੱਲ ਭੇਟਾਵਾਂ ਪ੍ਰਵਾਨ ਕਰੋ। ਸੰਗਤਾਂ ਦਾ ਚੱਲਿਆ ਹੋਇਆ ਕਦਮ ਕਦਮ ਸਵਾਸ ਸਵਾਸ ਲੇਖੇ ਦੇ ਵਿੱਚ ਪਾਓ ਸੱਚੇ ਪਾਤਸ਼ਾਹ। ਨਗਰ ਦਾ ਭਲਾ ਕਰਨਾ, ਸਿਰ ਤੇ ਮਿਹਰਾਂ ਭਰਿਆ ਹੱਥ ਰੱਖਣਾ, ਆਪਣੇ ਦਰ ਘਰ ਦੇ ਨਾਲ ਜੋੜ ਕੇ ਰੱਖਣਾ। ਗਰੀਬ ਨਵਾਜ ਸੱਚੇ ਪਾਤਸ਼ਾਹ, ਹੁਣ ਆਪ ਜੀ ਕਿਰਪਾ ਕਰੋ, ਇਲਾਹੀ ਦਰਗਾਹੀ ਪਾਵਨ ਤੇ ਪਵਿੱਤਰ ਹੁਕਮਨਾਮਾ ਸਾਹਿਬ ਦੀ ਬਖਸ਼ਿਸ਼ ਕਰੋ, ਸੰਗਤਾਂ ਨੂੰ ਨਿਹਾਲ ਕਰੋ, ਪਵਿੱਤਰ ਬਚਨਾਂ ਤੇ ਚੱਲਣ ਦੀ ਸੁਮੱਤ ਦਿਓ ਜੀ। ਸਤਿਗੁਰੂ ਜੀ, ਇਸ ਸਮੇਂ ਦੀ ਅਰਦਾਸ ਆਪ ਜੀ ਦੇ ਦਰ ਤੇ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗਾਂ ਦੀ ਅਰਦਾਸ, ਸੰਗਤ ਰੂਪੀ ਅਰਦਾਸਾਂ ਪ੍ਰਵਾਨ ਕਰੋ। ਸਹੀ ਪਿਆਰੇ ਮੇਲਿਓ, ਜਿਨ੍ਹਾਂ ਨੇ ਮੇਰਿਆਂ ਪਵਿੱਤਰ ਵਾਹਿਗੁਰੂ ਨਾਮ ਚਿੱਤਾ ਆਵੇ, ਧੰਨ ਗੁਰੂ ਨਾਨਕ ਨਾਮ
ਚੜ੍ਹਦੀ ਕਲਾ ਤੇਰੇ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ, ਫਤਿਹ।
ਵਾਹਿਗੁਰੂ ਜੀ ਕੀ
ਦੋਹਰਾ ਆਗਿਆ ਭਈ ਅਕਾਲ ਕੀ।
ਤਵੇ ਚਲਾਇਓ ਪੰਥ।
ਸਭ ਸਿੱਖਨ ਕੋ ਹੁਕਮ ਹੈ।
ਗੁਰੂ ਮਾਨਿਓ ਗ੍ਰੰਥ।
ਗੁਰੂ ਗ੍ਰੰਥ ਜੀ ਮਾਨਿਓ।
ਪ੍ਰਗਟ ਗੁਰਾਂ ਕੀ ਦੇਹ।
ਜੋ ਕੋ ਮਿਲੈ ਊਚ ਹੈ। ਰਾਜ ਕਰੇਗਾ ਖਾਲਸਾ।
ਬਾਕੀ ਰਹੇ ਨਾ ਕੋਈ।
ਵਾਰ ਹੋਏ ਸਭ ਮਿਲेंगे।
ਪਿੱਛੇ ਸ਼ਰਨ ਜੋ ਹੋਏ।
ਵਾਹਿਗੁਰੂ ਨਾਮ ਜਹਾਜ ਹੈ।
ਚੜੇ ਸੋ ਉਤਰੇ ਪਾਰ।
ਜੋ ਸ਼ਰਧਾ ਕਰ ਸੇਵ ਦੇ।
ਗੁਰੂ ਪਾਰ ਉਤਰਨ ਹਾਰ।
ਵਾਹਿਗੁਰੂ ਨਾਮ ਜਹਾਜ ਹੈ।
ਚੜੇ ਸੋ ਉਤਰੇ ਪਾਰ।
ਜੋ ਸ਼ਰਧਾ ਕਰ ਸੇਵ ਦੇ।
ਗੁਰੂ ਪਾਰ ਉਤਾਰਨ ਹਾਰ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਨਿਹਾਲ ਹੋ ਜਾਵੇ, ਸ਼ਹੀਦਾਂ ਸਿੰਘਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਗੱਜ ਵੱਜ ਕੇ ਜੈਕਾਰਾ ਗਜਾਵੇ, ਮਾਤਾ ਗੁਜਰ ਕੌਰ ਜੀ ਸਾਹਿਬਜ਼ਾਦਿਆਂ ਦੇ ਮਨਾਂ ਨੂੰ ਭਾਵ ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਏਕ ਸਿਵ ਭਏ ਏਕ ਗਏ ਏਕ ਫੇਰ ਭਏ ਰਾਮਚੰਦਰ ਕ੍ਰਿਸ਼ਨ ਕੇ ਅਵਤਾਰ ਵੀ ਅਨੇਕ ਹੈ। ਬ੍ਰਹਮਾ ਹਰਿ ਵਿਸ਼ਨ ਕੇਤੇ ਵੇਦਿਓ। ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸੰਗਤ ਜੀਓ, ਸਾਰੀ ਸੰਗਤ ਨੇ ਸੇਵਾ ਕੀਤੀ ਹੈ ਤੇ ਸਾਰੇ ਬਾਬਾ ਫਤਿਹ ਸਿੰਘ ਜੀ ਤੇ ਸਮੂਹ ਸਿੰਘਾਂ ਸਿੰਘਣੀਆਂ ਸ਼ਹੀਦਾਂ ਯੋਧਿਆਂ ਸੂਰਵੀਰਾਂ ਗਲੀਆਂ ਸਾਰਿਆਂ ਦੀ ਯਾਦ ਦੇ ਵਿੱਚ ਇਹ ਸਮਾਗਮ ਕੀਤਾ ਜਾਂਦਾ।
ਦਸਾ ਤੜਾ।